ਸਰਮਾਏ ਵਾਲੀ ਖੇਤੀ 'ਚ, ਪੈਸੇ ਵਾਲੀ ਖੇਤੀ ਪਹਿਲਾਂ ਪਏ ਵੇ ਸੀਗੇ, ਸਾਡੀ ਆਮਦਨ ਵਧੀ, ਸਾਡਾ ਖਰਚਾ ਵੀ ਵਧਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅਨੁਰਾਗ ਸ਼ਰਮਾ, daily post punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਰਿਲਾਇੰਸ ਦੇ ਸਟੋਰ ਦੇ ਬਾਹਰ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦੇ ਕੇ ਸਟੋਰ ਨੂੰ ਬੰਦ ਕਰ ਦਿੱਤਾ ਗਿਆ।
ਇਸ ਕਰਕੇ ਸਾਨੂੰ ਇਸ ਗੱਲ ਦਾ ਜ਼ਿਆਦਾ ਦੁੱਖ ਹੋਇਆ। ਸਾਡੀ ਖੇਤੀ ਪਹਿਲਾਂ ਹੀ ਤਬਾਹ ਹੈ, ਤਾਂ ਹੁਣ ਤਾਂ ਸਾਡੇ ਕੋਲ ਜ਼ਮੀਨ ਵੀ ਨਹੀਂ ਰਹਿਣੀ।
ਸੋ ਬੜਾ ਵੱਡਾ ਜਿਹੜਾ ਇਹ ਸਟੋਰ ਹੈ, ਹੋਲਸੇਲ ਦਾ ਸਟੋਰ ਹੈ, ਜਿਸ ਕੇ ਤੁਸੀਂ ਪੂਰੀ ਪੀਲੀ ਬਿਲਡਿੰਗ ਦੇਖ ਰਹੇ ਹੋ, ਇਹ ਰਿਲਾਇੰਸ ਸਟੋਰ ਹੈ।
ਇਸ ਕਰਕੇ ਸਾਡਾ ਵਿਰੋਧ ਪਹਿਲਾਂ ਹੋਇਆ, ਜਾਣੀ ਦੇਸ਼ ਦੇ ਸਾਰੇ ਸੂਬਿਆਂ ਦਾ ਅੱਜ ਇੱਕ ਸਾਂਝਾ ਵਿਰੋਧ ਹੈ।
ਸੋ ਇਸ ਨੂੰ ਬੰਦ ਕਰ ਦਿੱਤਾ ਗਿਆ। ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੋਕ ਤੇ ਮਾਤਾਵਾਂ, ਭੈਣਾਂ, ਬੀਬੀਆਂ ਸਾਰੀਆਂ ਇੱਥੇ ਪਹੁੰਚੀਆਂ, ਧਰਨਾ ਲੱਗ ਚੁੱਕਿਆ ਬਾਹਰ।
ਏਡਾ ਵੱਡਾ ਵਿਰੋਧ ਹੈ ਦੁਨੀਆ ਪੱਧਰ ਤੇ, ਆਪਣੇ ਇਹ ਸੱਚ ਲਈ ਹਰ ਕੋਈ ਬੋਲਦਾ।
ਸੋ ਇਹ ਰੋਸ ਪ੍ਰਦਰਸ਼ਨ ਜਿਹੜਾ ਹੈ, ਜਿਸ ਤਰ੍ਹਾਂ ਕਿ ਦਿੱਲੀ ਦੇ ਵਿੱਚੋਂ ਕਿਸਾਨ ਜਿਹੜੇ ਹੈ ਛੱਬੀ ਤਰੀਕ ਤੋਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਬੈਠੇ ਆ, ਪਰ ਬਾਰ-ਬਾਰ ਮੀਟਿੰਗਾਂ ਬੇਸਿੱਟਾ ਨਿਕਲ ਰਹੀਆਂ।
ਇਸੇ ਲਈ ਸਾਡੀ ਜਿਹੜੀ ਕਿਸਾਨ ਦੀ ਲਹਿਰ ਹੈ, ਇਹ ਸਿਰੇ ਨੂੰ ਜਾਂਦੀ ਹੈ। ਜਾਣੀ ਸਰਕਾਰ ਵੀ ਇਹ ਮੰਨ ਗਈ, ਅਜੀਬ ਗੱਲ ਹੈ ਵੀ ਸਰਕਾਰ ਇਹ ਮੰਨੀ ਬੈਠੀ ਹੈ, ਅਸੀਂ ਜਿਹੜਾ ਖੇਤੀ 'ਚ ਵਣਜ ਵਪਾਰ ਜੋੜ ਕੇ ਇਹ ਸਾਰਾ ਕੁਝ ਕੀਤਾ, ਇਹ ਗਲਤ ਹੈ, ਇਹ ਵਪਾਰੀਆਂ ਵਾਲੀ ਗੱਲ ਹੈ, ਪਰ ਨਹੀਂ ਮੰਨਦੇ।
ਉਸ ਤੋਂ ਬਾਅਦ ਤਿੱਖੇ ਸੰਘਰਸ਼ ਦੀ ਗੱਲ ਕੀਤੀ ਗਈ ਸੀਗੀ। ਉਸ ਸੰਘਰਸ਼ ਦੇ ਤਹਿਤ ਅੱਜ ਜਿੱਥੇ ਪੂਰੇ ਦੇਸ਼ ਦੇ ਪੰਜ ਸੌ ਪੰਜਾਹ ਟੋਲ ਪਲਾਜ਼ਾ ਜੋ ਕਿ ਬੰਦ ਕਰਨ ਦੀ ਗੱਲ ਕੀਤੀ ਗਈ ਹੈ, ਔਰ ਉਸ ਦੇ ਨਾਲ ਹੀ ਰਿਲਾਇੰਸ ਅੰਬਾਨੀ ਅਡਾਨੀਆਂ ਦੇ ਜਿਹੜੇ ਕਾਰੋਬਾਰ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਬੰਦ ਕਰਨ ਦੀ ਗੱਲ ਕੀਤੀ ਗਈ ਹੈ।
ਇਸ ਕਰਕੇ ਆਪਾਂ ਨੂੰ ਇਹਦੇ ਲਈ ਜ਼ਿਆਦਾ ਤਾਕਤ ਦੀ ਲੋੜ ਹੈ। ਜਿਵੇਂ ਕਹਿ ਦਈਏ, ਜਿਹੜੀਆਂ ਹਕੂਮਤਾਂ ਇੰਨੀਆਂ ਅੱਗੇ ਵੱਧ ਜਾਂਦੀਆਂ ਨੇ, ਉਹ ਫਿਰ ਲੋਕਾਂ ਨੂੰ ਦਬਾਉਣ ਦਬਾ ਨਹੀਂ ਸਕਦੀਆਂ, ਆਪਣੇ ਕੋਲ ਤਾਕਤ ਹੈ।
ਸੋ ਪਟਿਆਲਾ ਦੀ ਜੇਕਰ ਗੱਲ ਕਰ ਲਈਏ, ਪਟਿਆਲਾ ਦੇ ਵਿੱਚ ਇਸ ਵਕਤ ਤੁਸੀਂ ਦੇਖ ਸਕਦੇ ਹੋ ਰਿਲਾਇੰਸ ਦਾ ਜਿਹੜਾ ਮੇਨ ਇੱਥੇ ਹੋਲਸੇਲ ਦਾ ਸਟੋਰ ਹੈ, ਉਸ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕਰਾ ਦਿੱਤਾ ਗਿਆ।
ਜਿਹੜੀ ਦੋ ਤਰੀਕੇ ਨੇ, ਜਿੰਨਾ ਆਪਣਾ ਇਕੱਠ ਵਧੂਗਾ, ਆਪਣਾ ਜਿਹੜਾ ਏਕਾ ਬਹੁਤ ਮਜ਼ਬੂਤ ਹੈ, ਆਖਰ ਆਪਾਂ ਜਿੱਤਾਂਗੇ, ਕਿਉਂਕਿ ਬਿਨਾਂ ਜਿੱਤੇ ਤੇ ਸਰਦਾ ਨਹੀਂ।
ਸੋ ਤੁਸੀਂ ਦੇਖੋ ਇਹ ਗੇਟ ਹੈ ਜਿਸ ਨੂੰ ਬੰਦ ਕਰਕੇ ਬਾਹਰ ਹੀ ਧਰਨਾ ਲਗਾ ਦਿੱਤਾ ਗਿਆ। ਸੋ ਇੱਥੇ ਜਿਹੜੀਆਂ ਮਾਤਾਵਾਂ ਭੈਣਾਂ ਪਹੁੰਚੀਆਂ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਆਖਰ ਕੀ ਕਾਰਨ ਰਿਹਾ।
ਹੁਣ ਅਸੀਂ, ਮੈਂ ਇੱਕੋ ਸ਼ਬਦ 'ਚ ਗੱਲ ਮੁਕਾਉਣਾ, ਹੁਣ ਅਸੀਂ ਕਾਰਪੋਰੇਟ ਸਰਮਾਏਦਾਰ ਕੰਪਨੀ ਦੇ ਮਜ਼ਾਰੇ ਬਣ ਗਏ,
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹਰਦੇਵ ਕੌਰ ਹੈ।
ਮਜ਼ਾਰੇ। ਜਿਵੇਂ ਜ਼ਿਮੀਂਦਾਰ ਦੇ ਮਜ਼ਾਰੇ ਸੀ, ਉਹਦੇ
ਅੱਜ ਜਿਹੜਾ ਇਹ ਬੰਦ ਕੀਤਾ, ਇਸ ਦਾ ਕੀ ਕਾਰਨ ਰਿਹਾ ਮੁਨ?
ਇਹਦਾ ਮੇਨ ਕਾਰਨ ਦੇਖੋ ਇਹੀ ਆ ਵੀ ਸਰਕਾਰ, ਜਿਹੜੇ ਕਿਸਾਨ ਆ, ਉਹ ਆਪਣੀਆਂ ਕਹਿੰਦੇ ਵੀ ਸਾਨੂੰ ਹੱਕ ਦਿੱਤੇ ਜਾਣ, ਸਾਡੇ ਸਾਡੇ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਕੀਤੇ ਜਾਣ।
ਖੇਤਾਂ 'ਚ ਕੰਮ ਕਰਦੇ ਸੀ, ਆਪਣੇ ਖੇਤਾਂ 'ਚ ਅਸੀਂ ਉਹਦੇ ਲਈ ਕੰਮ ਕਰਾਂਗੇ। ਉਹ ਵੀ ਸਾਨੂੰ ਸਾਰਿਆਂ ਨੂੰ ਨਹੀਂ ਰੱਖੂਗਾ। ਮੈਨੂੰ ਤਾਂ ਥੋੜੇ ਬੰਦੇ ਚਾਹੀਦੇ ਨੇ, ਮੈਨੂੰ ਨੌਜਵਾਨ ਮੁੰਡੇ ਚਾਹੀਦੇ ਨੇ, ਮੈਨੂੰ ਵਧੀਆ ਟੈਕਨੀਕਲ ਮੁੰਡੇ ਚਾਹੀਦੇ ਨੇ।
ਸ- ਕਿਸਾਨਾਂ ਦੀ ਇਹੀ ਮੰਗ ਆ ਵੀ ਅਸੀਂ ਜਿਹੜੇ ਕਾਲੇ ਕਾਨੂੰਨ ਆ ਰੱਦ ਕਰਾ ਕੇ ਛੱਡਾਂਗੇ ਤੇ ਓਨੀ ਦੇਰ ਅਸੀਂ ਜਿਹੜੇ ਮੋਰਚੇ ਆ ਅਸੀਂ ਬੰਦ ਨਹੀਂ ਕਰਾਂਗੇ, ਅਸੀਂ ਦਿੱਲੀ ਨੂੰ ਹਿਲਾ ਦਾਂਗੇ ਆਪਦੇ ਹੱਕ ਲੈਣ ਦੇ ਲਈ, ਅਸੀਂ ਜਾਨਾਂ ਤੱਕ ਵਾਰ ਦਾਂਗੇ।
ਉਹ ਚੋਂ ਵੀ ਆਪਾਂ ਹੁਣ ਤਾਂ ਸਾਰੇ ਪਰਿਵਾਰ ਦੇ ਜੀ ਕਿਵੇਂ ਨਾ ਕਿਵੇਂ ਇਹ 'ਚ ਜੁੜੇ ਪਏ ਆ, ਆਪਣੀ ਬੇਰੁਜ਼ਗਾਰ ਹੋ ਜਾਂਗੇ। ਪਹਿਲਾਂ ਵੀ ਮੁਲਕ ਬਹੁਤ ਬੇਰੁਜ਼ਗਾਰ ਹੈ।
ਕੁਝ ਕਿਸਾਨ ਸ਼ਹੀਦੀਆਂ ਪਾ ਵੀ ਗਏ, ਸਾਨੂੰ ਇਸ ਤਰ੍ਹਾਂ ਵੀ ਜੇ ਸ਼ਹੀਦੀਆਂ ਪੈ ਵੀ ਜਾਣਗੀਆਂ ਤਾਂ ਕੋਈ ਗੱਲ ਨਹੀਂ ਹੈਗੀ, ਪਰ ਅਸੀਂ ਆਪਣੀਆਂ ਜਿਹੜੀਆਂ ਜ਼ਮੀਨਾਂ ਆ, ਅਸੀਂ ਮੋਦੀ ਦੀ ਜਿਹੜੀ ਮੋਦੀ ਨੇ ਅੱਖ ਰੱਖੀ ਆ ਸਾਡੀਆਂ ਜ਼ਮੀਨਾਂ ਤੇ, ਅਸੀਂ ਕਦੇ ਵੀ ਰੱਖਣ ਨਹੀਂ ਦੇਵਾਂਗੇ, ਅਸੀਂ ਆਪਣੀਆਂ ਜਾਨਾਂ ਦੇ ਦਾਂਗੇ।
ਯਾਨੀ ਸਾਡੇ ਤੇ ਪੀੜ੍ਹੀ ਤੀੜੀ ਮਾਰ, ਸਾਡੀ ਬਰਬਾਦੀ, ਸਾਡਾ ਖਾਤਮਾ। ਅਸੀਂ ਇਹਨਾਂ ਕੰਪਨੀ ਦੇ ਮਜ਼ਾਰੇ ਨਹੀਂ ਬਣਨਾ। ਜਦੋਂ ਕਿਸਾਨ ਨੂੰ ਇਸ ਗੱਲ ਦੀ ਜਾਗ ਲੱਗ ਗਈ, ਤੁਹਾਨੂੰ ਸਭ ਤੋਂ ਪਹਿਲਾਂ ਜਾਗ ਲੱਗੀ ਹੈ, ਆਗੂਆਂ ਤੋਂ ਬਾਅਦ 'ਚ ਗਿਆਨ ਆਇਆ ਵੀ ਕਿਸਾਨ ਜ਼ਮੀਨ ਨਹੀਂ ਗਾਉਣਾ ਚਾਹੁੰਦਾ, ਇਹ ਗੱਲ ਸਾਡੇ ਜ਼ਿਹਨ 'ਚ ਬਹਿ ਗਈ।
ਸੋ ਅੱਜ ਜਿਹੜਾ ਰਿਲਾਇੰਸ ਦਾ ਸਟੋਰ ਬੰਦ ਕੀਤਾ ਗਿਆ, ਇਸ ਤੋਂ ਅਗਲੀ ਰਣਨੀਤੀਆਂ ਕੀ ਨੇ, ਹੋਰ ਕੀ ਕੀ ਬੰਦ ਕੀਤਾ ਜਾਊਗਾ?
ਇਸੇ ਕਰਕੇ ਤੁਹਾਡੀ ਲੜਾਈ, ਤੁਹਾਡੀ ਮਜ਼ਬੂਤੀ ਕਾਇਮ ਹੈ।
ਇਹ ਰਿਲਾਇੰਸ ਦਾ ਸਟੋਰ ਬੰਦ ਕੀਤਾ ਗਿਆ ਕੰਸਾਸੀ ਕਨਾਸ਼ ਜਿਹੜਾ ਸੰਘਰਸ਼ ਨੂੰ ਲੈ ਕੇ, ਅੱਗੇ ਹੋਰ ਕੀ ਕੀ ਜਿਹੜਾ ਹੈ, ਜਿਵੇਂ ਟੋਲ ਪਲਾਜ਼ਾ ਬੰਦ ਕੀਤੇ ਗਏ ਆ, ਹੋਰ ਕੀ ਰਣਨੀਤੀ ਬਣਾਈ ਗਈ ਹੈ?
ਇਸੇ ਕਰਕੇ ਕੋਈ ਵੀ ਸਮਝੌਤਾ ਆਗੂ ਟੀਮ ਸਾਡੀ ਇਸ ਤੋਂ ਪਿੱਛੇ ਨਹੀਂ ਹਟਦੀ, ਕਿਉਂਕਿ ਤੁਹਾਡਾ ਜਿਹੜਾ ਇਹ ਸੱਚ ਵਾਲਾ ਤੁਹਾਡੀ ਸਮਝ ਹੈ, ਦਬਾਅ ਹੈ, ਇਹਦੇ ਨਾਲ ਆਪਾਂ ਜਿੱਤਾਂਗੇ।
ਇਹ ਹੁਣ ਜਿਹੜਾ ਆਪਾਂ ਨੇ ਕਰਿਆ ਰਿਲਾਇੰਸ ਬੰਦ, ਇਹ ਅਡਾਨੀ ਅਡਵਾਨੀ ਦਾ।
ਇੰਨੇ ਸ਼ਬਦਾਂ ਨਾਲ ਸਭ ਤੋਂ ਖੁਸ਼ੀ ਦੀ ਗੱਲ ਹੈ, ਜਿਹੜੀਆਂ ਦੌਣ ਕਲਾਂ ਤੋਂ ਏਡੀਆਂ ਚੇਤਨ ਔਰ ਸਮਝਦਾਰ ਬੀਬੀਆਂ ਆਈਆਂ ਨੇ, ਕਿਉਂਕਿ ਮੈਂ ਸਮਝਦਾ ਸਾਡਾ ਜ਼ਿਲ੍ਹਾ ਇਸ ਗੱਲੋਂ ਪਛੜਿਆ ਰਿਹਾ।
ਜਿਹੜਾ ਵੀ ਕੁਛ ਅਡਾਨੀ ਅਡਵਾਨੀ ਦਾ ਹੋਊਗਾ, ਚਾਹੇ ਕੋਈ ਵੀ ਚੀਜ਼ ਹੈ, ਉਹ ਅਸੀਂ ਬੰਦ ਕਰਾਂਗੇ। ਕੱਲ ਨੂੰ ਅਸੀਂ ਚੌਦਾਂ ਤਰੀਕ ਵਾਲੇ ਦਿਨ ਡੀਸੀ ਦਫ਼ਤਰ ਬੰਦ ਕਰਾਂਗੇ ਜੀ। ਬਸ ਹੁਣ ਅਸੀਂ ਇਹੀ ਹੈ ਵੀ ਜੇ ਤਾਂ ਨਹੀਂ ਤਾਂ ਮੰਨ ਜੇ ਉਹ, ਜੇ ਨਹੀਂ ਮੰਨਦਾ ਤਾਂ ਪਤਾ ਨਹੀਂ ਕੀ ਕੀ ਬੰਦ ਕਰਾਉਣਾ ਪਊਗਾ।
ਇਹਨਾਂ ਇਹਨਾਂ ਦਾ ਸਤਿਕਾਰ ਹੈ, ਮਾਣ ਹੈ ਸਾਡੀਆਂ ਧੀਆਂ ਦਾ, ਭੈਣਾਂ ਦਾ।
ਇਹ ਨਹੀਂ ਸਮਝਦੇ ਵੀ ਇਹਨੂੰ ਮੋਦੀ ਨੂੰ ਮੰਨਣਾ ਹੀ ਪਊਗਾ।
ਇੰਨੇ ਸ਼ਬਦਾਂ ਨਾਲ ਮੈਂ ਆਪਣੀ ਗੱਲ ਖਤਮ ਕਰਦਾ।
ਜਦ ਤੱਕ ਉਹ ਮੰਨਦਾ ਨਹੀਂ ਹੈਗਾ, ਜਦ ਤੱਕ ਐਕਣੇ ਲੜਦੇ ਰਹਾਂਗੇ, ਐਕਣੇ ਸਾਡੇ ਕਿਸਾਨ ਉੱਥੇ ਮੋਰਚੇ ਡਟੇ ਰਹਿਣਗੇ, ਐਕਣੇ ਅਸੀਂ ਬੀਬੀਆਂ ਅਸੀਂ ਆਪਣੇ ਖੇਤਾਂ ਵੀ ਡਟੀਆਂ ਰਹਾਂਗੇ, ਅਸੀਂ ਆਪਣਾ ਘਰ ਕਰਾਂਗੇ, ਉੱਥੇ ਉਹ ਮੋਰਚੇ ਵੀ ਡਟੇ ਰਹਿਣਗੇ।
ਸਾਰੇ ਲੜਨ ਵਾਲੇ ਆਪਣਾ ਲੋਕਾਂ ਦਾ, ਕਿਸਾਨਾਂ ਦਾ ਬਹੁਤ ਹੀ ਧੰਨਵਾਦ।
ਕੱਲ ਨੂੰ ਅਸੀਂ ਦਿੱਲੀ ਵੀ।